ਪਵਿੱਤਰ, ਪਵਿੱਤਰ, ਪਵਿੱਤਰ ਪਿਤਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਖੁਦਾਵੰਦ ਖੁਦਾ। ਸਾਮਰਥੀ ਯਹੋਵਾਹ ਪਿਤਾ ਪਰਮੇਸ਼ਰ ਜੀ, ਤੁਹਾਡੀਆਂ ਸਾਰੀਆਂ ਭਲਾਈਆਂ ਦੇ ਲਈ ਮੇਰੇ ਪਿਤਾ, ਤੁਹਾਡੀ ਕਿਰਪਾ ਦੇ ਲਈ ਮੇਰੇ ਪਰਮੇਸ਼ਰ, ਤੁਹਾਡੀ ਦਇਆ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ ਮੇਰੇ ਪਿਤਾ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਅੱਬਾ ਪਰਮੇਸ਼ਰ ਜੀ। ਤੁਸੀਂ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਵੈਰੀ ਦੀ ਹਰੇਕ ਚਾਲ ਤੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਬਚਾਇਆ, ਸਾਡੇ ਬੱਚਿਆਂ ਦੇ ਅੰਗ ਸੰਗ ਰਹੇ ਮੇਰੇ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ। ਸਾਡੇ ਵਿਰੋਧ ਵਿੱਚ ਖੁੱਲਣ ਵਾਲੀਆਂ ਜ਼ੁਬਾਨਾਂ ਨੂੰ ਤੁਸੀਂ ਬੰਦ ਕੀਤਾ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਹੇ ਮੇਰੇ ਖੁਦਾਵੰਦ ਖੁਦਾ, ਸਾਡਾ ਉਮੜਦਾ ਹੋਇਆ ਸੋਤਾ ਤੁਸੀਂ ਹੋ ਪਿਤਾ। ਸਾਡੇ ਜੀਵਨਾਂ ਦੇ ਵਿੱਚ ਹਰੇਕ ਬਰਕਤ ਤੇ ਆਸ਼ੀਸ਼ ਨੂੰ ਤੁਸੀਂ ਬਹਾਲ ਕੀਤਾ ਆ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਬੀਤੇ ਸਮਿਆਂ ਦੇ ਵਿੱਚ ਤੁਸੀਂ ਸਾਨੂੰ ਹਰੇਕ ਵੈਰੀ ਦੀ ਚਾਲ ਤੋਂ ਬਚਾਇਆ, ਹਰੇਕ ਵਿਰੋਧੀ ਦੇ ਜਾਲ ਤੋਂ ਛੁਡਾਇਆ ਆ ਮੇਰੇ ਪਰਮੇਸ਼ਰ ਜੀ। ਤੁਸੀਂ ਸਾਨੂੰ ਸਾਡੀਆਂ ਬਦੀਆਂ ਤੋਂ ਛੁਡਾ ਲਿਆ, ਸਾਨੂੰ ਸਾਡੇ ਸ਼ਰਾਪਾਂ ਤੋਂ ਛੁਡਾ ਲਿਆ, ਸਾਨੂੰ ਆਜ਼ਾਦ ਕੀਤਾ ਆ ਮੇਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਯਿਸੂ ਰਾਜਾ ਜੀ, ਜੋ ਕੀਮਤੀ ਲਹੂ ਤੁਸੀਂ ਸਲੀਬ ਦੇ ਉੱਤੇ ਸਾਡੀ ਖਾਤਰ ਬਹਾਇਆ, ਸਾਡੇ ਸ਼ਰਾਪਾਂ ਤੋਂ ਆਜ਼ਾਦੀ ਦੀ ਖਾਤਰ, ਸਾਡੇ ਪਾਪਾਂ ਤੋਂ ਮਾਫੀ ਦੀ ਖਾਤਰ, ਸਾਡੇ ਰੋਗਾਂ ਤੋਂ ਸ਼ਿਫਾ ਦੀ ਖਾਤਰ, ਹੇ ਪ੍ਰਭੂ ਜੀ, ਅਸੀਂ ਤੁਹਾਡੇ ਉਸ ਲਹੂ ਦੀ ਜੈ ਜੈਕਾਰ ਕਰਦੇ ਹਾਂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਸੱਚਮੁੱਚ ਪ੍ਰਭੂ ਯਿਸੂ ਰਾਜਾ ਜੀ, ਤੁਹਾਡਾ ਲਹੂ ਹਾਬਿਲ ਦੇ ਲਹੂ ਨਾਲੋਂ ਉੱਤਮ ਆ, ਜੋ ਅੱਜ ਵੀ ਸਾਡੇ ਲਈ ਬੋਲਦਾ ਆ, ਜੋ ਅੱਜ ਵੀ ਸਾਡੀ ਰੱਖਿਆ ਕਰਦਾ ਆ, ਸਾਨੂੰ ਬਚਾਉਂਦਾ ਤੇ ਛੁਡਾਉਂਦਾ ਆ। ਪ੍ਰਭੂ ਯਿਸੂ ਰਾਜਾ ਜੀ, ਅਸੀਂ ਸਭ ਜਨ, ਜਿੰਨੇ ਵੀ ਜਨ ਅੱਜ ਇਸ ਪ੍ਰਾਰਥਨਾ ਦੇ ਨਾਲ ਜੁੜ ਚੁੱਕੇ ਨੇ, ਅਸੀਂ ਆਪਣੇ ਘਰਾਂ ਨੂੰ, ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਕੰਮਕਾਜ ਨੂੰ ਪ੍ਰਭੂ ਯਿਸੂ ਰਾਜਾ ਤੁਹਾਡੇ ਗਾੜ੍ਹੇ ਤੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ, ਸੀਲ ਕਰਦੇ ਹਾਂ। ਸੱਚਮੁੱਚ ਪ੍ਰਭੂ ਯਿਸੂ ਮਸੀਹ, ਤੁਹਾਡਾ ਲਹੂ ਉਸ ਮੇਮਣੇ ਦੇ ਲਹੂ ਨਾਲੋਂ ਵੀ ਉੱਤਮ ਆ। ਸੱਚਮੁੱਚ ਪ੍ਰਭੂ ਯਿਸੂ ਰਾਜਾ ਜੀ, ਤੁਹਾਡਾ ਲਹੂ ਹਰ ਸਮੇਂ ਸਾਡੀ ਰੱਖਿਆ ਕਰਦਾ, ਸਾਨੂੰ ਬਚਾਉਂਦਾ ਆ। ਤੁਹਾਡੇ ਲਹੂ ਦੇ ਬਾੜੇ ਨੂੰ ਸ਼ੈਤਾਨ ਲੰਘ ਨਹੀਂ ਸਕਦਾ। ਅਸੀਂ ਪ੍ਰਤੀ ਦਿਨ ਆਪਣੇ ਘਰਾਂ, ਪਰਿਵਾਰਾਂ ਤੇ, ਬੱਚਿਆਂ ਤੇ, ਕੰਮਕਾਜ ਤੇ, ਸਿਹਤ ਦੇ ਉੱਤੇ ਤੁਹਾਡਾ ਗਾੜ੍ਹਾ ਤੇ ਪਵਿੱਤਰ ਲਹੂ ਅਪਲਾਈ ਕਰਦੇ ਹਾਂ। ਹੇ ਪ੍ਰਭੂ ਯਿਸੂ ਰਾਜਾ ਜੀ, ਅਸੀਂ ਆਪਣੀ ਦੇਹ, ਪ੍ਰਾਣ, ਆਤਮਾ ਨੂੰ ਵੀ ਤੁਹਾਡੇ ਗਾੜ੍ਹੇ ਤੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ, ਸੀਲ ਕਰਦੇ ਹਾਂ। ਜਿੰਨੇ ਜਨ ਵੀ ਅੱਜ ਇਸ ਪ੍ਰਾਰਥਨਾ ਦੇ ਨਾਲ ਜੁੜੇ ਨੇ ਪ੍ਰਭੂ ਜੀ, ਇਹਨਾਂ ਦੇ ਘਰਾਂ ਦੇ ਵਿੱਚ ਤੁਹਾਡਾ ਲਹੂ ਕੰਮ ਕਰੇ। ਇਹਨਾਂ ਦੇ ਦਹਲੀਜ਼ ਦਰਵਾਜ਼ਿਆਂ ਦੇ ਉੱਤੇ ਪ੍ਰਭੂ, ਇਹਨਾਂ ਦੀਆਂ ਖਿੜਕੀਆਂ ਦੇ ਉੱਤੇ, ਇਹਨਾਂ ਦੇ ਰੂਹ, ਜਿਸਮ, ਜਾਨ ਦੇ ਉੱਤੇ, ਇਹਨਾਂ ਦੇ ਦਿਲ ਤੇ ਦਿਮਾਗ ਦੇ ਉੱਤੇ, ਸੋਚਾਂ ਖਿਆਲਾਂ ਦੇ ਉੱਤੇ ਪ੍ਰਭੂ, ਤੁਹਾਡਾ ਗਾੜਾ ਪਵਿੱਤਰ ਲਹੂ ਅਪਲਾਈ ਕਰਦੀ ਹਾਂ। ਵੈਰੀ ਦੀ ਹਰੇਕ ਚਾਲ, ਛੱਡਿਆ ਹੋਇਆ ਤੀਰ, ਜ਼ਹਿਰ ਪ੍ਰਭੂ ਯਿਸੂ ਦੇ ਨਾਂ 'ਚ ਅਸੀਂ ਆਪਣੇ ਘਰਾਂ, ਪਰਿਵਾਰਾਂ ਤੋਂ, ਕੰਮਕਾਜ ਤੋਂ, ਸਿਹਤ ਤੋਂ, ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚੋਂ ਰੱਦ ਕਰਦੇ ਹਾਂ, ਕੈਂਸਲ ਕਰਦੇ ਹਾਂ। ਹੇ ਪ੍ਰਭੂ ਯਿਸੂ ਰਾਜਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਮੇਰੇ ਖੁਦਾ, ਜੋ ਤੁਸੀਂ ਸਾਨੂੰ ਇਹ ਸਾਹ ਦਿੱਤੇ ਪ੍ਰਭੂ, ਇਹ ਜੀਵਨ ਦਿੱਤਾ। ਸੱਚਮੁੱਚ ਪਿਤਾ, ਇਹ ਜੀਵਨ ਤੁਹਾਡਾ ਦਿੱਤਾ ਹੋਇਆ ਆ। ਤੁਸੀਂ ਸਾਡੀ ਮਾਂ ਦੇ ਗਰਭ ਦੇ ਵਿੱਚ ਸਾਡੀ ਰਚਨਾ ਅਦਭੁਤ ਤਰੀਕੇ ਦੇ ਨਾਲ ਕੀਤੀ ਆ। ਸੱਚਮੁੱਚ ਪ੍ਰਭੂ ਯਿਸੂ ਰਾਜਾ, ਤੁਸੀਂ ਸਾਨੂੰ ਜਗਤ ਦੀ ਨੀਂਹ ਰੱਖਣ ਤੋਂ ਪਹਿਲਾਂ ਚੁਣ ਲਿਆ। ਤੁਸੀਂ ਸਾਡਾ ਨਾਮ ਲੈ ਕੇ ਸਾਨੂੰ ਪੁਕਾਰਦੇ ਹੋ। ਹੇ ਮੇਰੇ ਪਿਤਾ, ਤੁਸੀਂ ਸਾਡੇ ਚਿੱਤਰ ਆਪਣੀ ਹਥੇਲੀ ਤੇ ਖੋਦ ਕੇ ਬਣਾਏ ਨੇ। ਹੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਸਾਡਾ ਦ੍ਰਿੜ ਗੜ੍ਹ ਹੋ, ਤੁਸੀਂ ਸਾਡੀ ਉੱਚੀ ਚਟਾਨ ਹੋ, ਤੁਸੀਂ ਸਾਡੀ ਮਹਿਮਾ, ਸਾਡੇ ਮਸਤਕ ਦਾ ਉੱਚਾ ਚੁੱਕਣ ਵਾਲੇ ਪਰਮੇਸ਼ਰ ਹੋ। ਤੁਸੀਂ ਸਾਨੂੰ ਹਰੀ ਹਰੀ ਚਰਈਆਂ 'ਚ ਬਿਠਾਉਣ ਵਾਲੇ ਪਰਮੇਸ਼ਰ ਹੋ। ਤੁਸੀਂ ਸਾਨੂੰ ਸੁਖਦਾਇਕ ਜਲ ਦੇ ਝਰਨੇ ਦੇ ਕੋਲ ਲੈ ਕੇ ਜਾਂਦੇ ਹੋ। ਤੁਹਾਡੇ ਨਾਂ 'ਚ ਸਾਡਾ ਕਟੋਰਾ ਉਮੜਦਾ ਆ ਪ੍ਰਭੂ। ਤੁਸੀਂ ਸਾਡੇ ਵੈਰੀਆਂ ਵਿਰੋਧੀਆਂ ਦੇ ਅੱਗੇ ਸਾਡੇ ਲਈ ਮੇਜ਼ ਵਿਛਾਇਆ ਆ। ਸੱਚਮੁੱਚ ਪ੍ਰਭੂ, ਤੁਸੀਂ ਸਾਡੇ ਚਾਰੋਂ ਤਰਫ ਤੋਂ ਸਾਨੂੰ ਘੇਰਿਆ ਆ। ਹੇ ਮੇਰੇ ਸਾਮਰਥੀ ਪ੍ਰਭੂ ਯਿਸੂ ਰਾਜਾ, ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਹੇ ਸਾਮਰਥੀ ਦਿਆਲੂ ਪਰਮੇਸ਼ਰ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਤੇਰੇ ਇੱਧਰ 1000 ਤੇ ਉੱਧਰ 10,000 ਡਿੱਗਣਗੇ, ਪਰ ਉਹ ਤੇਰੇ ਨਿਕਟ ਨਾ ਆਉਣਗੇ। ਹੇ ਮੇਰੇ ਪਰਮੇਸ਼ਰ, ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਕੋਈ ਬਿਮਾਰੀ, ਕੋਈ ਵਬਾ, ਕਿਸੇ ਵੀ ਤਰ੍ਹਾਂ ਦਾ ਮਹਾਰੋਗ ਤੇਰੇ ਡੇਰਿਆਂ ਦੇ ਨਿਕਟ ਨਹੀਂ ਆ ਸਕਦਾ। ਸੱਚਮੁੱਚ ਮੇਰੇ ਪਰਮੇਸ਼ਰ, ਇਹਨਾਂ ਵਾਅਦਿਆਂ ਦੇ ਲਈ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ, ਤੁਸੀਂ ਸਾਨੂੰ ਅਧਿਕਾਰ ਦਿੱਤੇ। ਤੁਸੀਂ ਵਚਨ ਦੇ ਵਿੱਚ ਸਾਨੂੰ ਦੱਸਿਆ ਆ ਕਿ ਮੈਂ ਤੁਹਾਨੂੰ ਅਧਿਕਾਰ ਦਿੱਤੇ ਆ, ਤੁਸੀਂ ਸੱਪਾਂ ਨੂੰ ਤੇ ਬਿੱਛੂਆਂ ਨੂੰ ਫੇਹੋਗੇ। ਸੱਚਮੁੱਚ ਮੇਰੇ ਪ੍ਰਭੂ ਜੀ, ਅਸੀਂ ਤੁਹਾਡੇ ਨਾਂ 'ਚ ਸੱਪਾਂ ਨੂੰ, ਬਿੱਛੂਆਂ ਨੂੰ, ਜੋ ਸਾਡੇ ਘਰਾਂ ਦੇ ਵਿੱਚ ਸੱਪਾਂ ਬਿੱਛੂਆਂ ਦੀਆਂ ਸ਼ਕਤੀਆਂ ਕੰਮ ਕਰਦੀਆਂ ਨੇ ਪ੍ਰਭੂ, ਫੁੱਟ ਪਾਉਣ ਵਾਲੀਆਂ ਸ਼ਕਤੀਆਂ ਨੂੰ ਤੇਰੇ ਨਾਂ 'ਚ ਰੌਂਦ ਦਿੰਨੇ ਆ, ਕੁਚਲ ਦਿੰਨੇ ਆ। ਹੇ ਪ੍ਰਭੂ, ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਤੇਰੇ ਅਧਿਕਾਰਾਂ ਦੇ ਲਈ ਪ੍ਰਭੂ, ਤੇਰੇ ਪਿਆਰ ਦੇ ਲਈ। ਖੁਦਾਵੰਦ ਖੁਦਾ, ਤੂੰ ਮਹਾਨ ਹੈ ਮੇਰੇ ਪਰਮੇਸ਼ਰ ਜੀ। ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਜ਼ਬੂਰ 41 ਦੇ ਦੁਆਰਾ ਪ੍ਰਭੂ ਯਿਸੂ ਰਾਜਾ, ਤੇਰੇ ਦਾਸ ਨੇ ਪ੍ਰਭੂ ਦਾਊਦ ਨੇ ਜੋ ਭਜਨ ਲਿਖਿਆ, ਅਸੀਂ ਪ੍ਰਾਰਥਨਾ ਕਰਦੇ ਹਾਂ ਉਸ ਭਜਨ ਦੇ ਦੁਆਰਾ, ਧੰਨ ਹੈ ਉਹ ਜਿਹੜਾ ਗਰੀਬ ਦੀ ਸੁੱਧ ਲੈਂਦਾ ਹੈ, ਯਹੋਵਾਹ ਉਹਨੂੰ ਬੁਰਿਆਈ ਦੇ ਵੇਲੇ ਛੁਡਾਵੇਗਾ। ਸੱਚਮੁੱਚ ਮੇਰੇ ਪਰਮੇਸ਼ਰ, ਜਿੰਨੇ ਤੇਰੇ ਲੋਕ ਮੇਰੇ ਪਿਤਾ ਜੋ ਭਲਾਈ ਦੇ ਕੰਮ ਕਰਦੇ ਨੇ ਪ੍ਰਭੂ, ਜੋ ਗਰੀਬ ਦੀ ਸੁੱਧ ਲੈਂਦੇ ਨੇ, ਸੱਚਮੁੱਚ ਪਿਤਾ ਤੂੰ ਉਹਨੂੰ ਬੁਰਿਆਈ ਦੇ ਵਿੱਚ ਨਹੀਂ ਫਸਣ ਦੇਂਗਾ। ਤੂੰ ਆਪਣਾ ਹੱਥ ਵੱਡਾ ਕਰਕੇ ਉਹਨਾਂ ਨੂੰ ਛੁਡਾਵੇਂਗਾ ਖੁਦਾ। ਯਹੋਵਾਹ ਉਹਦੀ ਪਾਲਣਾ ਕਰੇਗਾ ਤੇ ਉਹਨੂੰ ਜਿਉਂਦਿਆਂ ਰੱਖੇਗਾ ਅਤੇ ਉਹ ਧਰਤੀ ਉੱਤੇ ਧੰਨ ਹੋਵੇਗਾ। ਤੂੰ ਉਹਨੂੰ ਉਹਦੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਂਗਾ।
ਯਹੋਵਾਹ ਉਸ ਦੀ ਬਿਮਾਰੀ ਦੇ ਬਿਸਤਰ ਉੱਤੇ ਉਸ ਨੂੰ ਸੰਭਾਲੇਗਾ। ਤੂੰ ਉਸ ਦੀ ਬਿਮਾਰੀ ਦੇ ਵੇਲੇ ਉਸ ਦਾ ਸਾਰਾ ਬਿਸਤਰਾ ਉਲਟਾ ਕੇ ਵਿਛਾਵੇਂਗਾ। ਸੱਚਮੁੱਚ ਮੇਰੇ ਸਾਮਰਥੀ ਪਿਤਾ, ਜਿੰਨੇ ਤੇਰੇ ਲੋਕ ਭਲਾਈ ਦੇ ਕੰਮ ਕਰਦੇ ਨੇ ਪ੍ਰਭੂ, ਜਿੰਨੇ ਤੇਰੇ ਲੋਕ ਗਰੀਬਾਂ ਦੀ ਸੁੱਧ ਲੈਂਦੇ ਨੇ ਮੇਰੇ ਪਰਮੇਸ਼ਰ, ਤੇਰਾ ਵਾਅਦਾ ਆ ਪਿਤਾ, ਤੂੰ ਉਹਨਾਂ ਦੀ ਪਾਲਣਾ ਕਰਦਾ ਆ, ਤੂੰ ਉਹਨਾਂ ਨੂੰ ਜਿਉਂਦੇ ਰੱਖਦਾ ਆ, ਤੂੰ ਧਰਤੀ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਨੂੰ ਧੰਨ ਕਰ ਦਿੰਦਾ ਆ ਮੇਰੇ ਪਰਮੇਸ਼ਰ। ਤੂੰ ਉਹਨਾਂ ਨੂੰ ਉਹਨਾਂ ਦੇ ਵੈਰੀਆਂ ਦੀ ਇੱਛਾ ਦੇ ਉੱਤੇ ਨਹੀਂ ਛੱਡਦਾ ਮੇਰੇ ਪਿਤਾ। ਤੂੰ ਬਿਮਾਰੀ ਦੇ ਵਿੱਚ ਵੀ ਉਹਨਾਂ ਦਾ ਸਾਥ ਨਹੀਂ ਛੱਡਦਾ ਪਿਤਾ। ਤੂੰ ਉਹਨਾਂ ਨੂੰ ਸੰਭਾਲਦਾ ਆ ਪਿਤਾ ਤੇ ਉਹਨਾਂ ਦਾ ਬਿਮਾਰੀ ਵਾਲੇ ਬਿਸਤਰੇ ਨੂੰ ਉਲਟਾ ਕੇ ਵਿਛਾਉਣਾ ਆ ਮੇਰੇ ਪਰਮੇਸ਼ਵਰ। ਉਸ ਨੂੰ ਪ੍ਰਭੂ ਤੰਦਰੁਸਤ ਕਰ ਦਿੰਦਾ ਆ ਖੁਦਾ। ਸੱਚਮੁੱਚ ਪਿਤਾ, ਮੈਂ ਆਖਿਆ, ਹੇ ਯਹੋਵਾਹ, ਮੇਰੇ ਉੱਤੇ ਦਇਆ ਕਰ, ਮੇਰੀ ਜਾਨ ਨੂੰ ਚੰਗਿਆਂ ਕਰ, ਮੈਂ ਤੇਰਾ ਪਾਪ ਜੋ ਕੀਤਾ ਹੈ। ਮੇਰੇ ਵੈਰੀ ਮੇਰੇ ਵਿਰੁੱਧ ਬੁਰਾ ਕਹਿੰਦੇ ਹਨ ਕਿ ਉਹ ਕਦੋਂ ਮਰੇਗਾ ਤੇ ਉਹਦਾ ਨਾਮ ਕਦੋਂ ਮਿਟੇਗਾ। ਹੇ ਮੇਰੇ ਪਰਮੇਸ਼ਰ, ਜਿੰਨੇ ਸਾਡੇ ਵਿਰੋਧ ਵਿੱਚ ਗੱਲਾਂ ਕਰਦੇ ਨੇ, ਜਿੰਨੇ ਸਾਡੇ ਵਿਰੋਧ ਵਿੱਚ ਗੱਲਾਂ ਬਣਾਉਂਦੇ ਨੇ ਮੇਰੇ ਪਰਮੇਸ਼ਰ, ਜਿੰਨੇ ਪ੍ਰਭੂ ਜੀ ਸਾਡੇ ਜੀਵਨ ਦੀ ਘਾਟੀ ਨੂੰ ਚਾਹੁੰਦੇ ਨੇ ਪਿਤਾ, ਉਹਨਾਂ ਨੂੰ ਤੂੰ ਦੇਖ ਮੇਰੇ ਪਰਮੇਸ਼ਰ। ਸਾਡਾ ਯੁੱਧ ਤੂੰ ਲੜ ਪਿਤਾ, ਸਾਡਾ ਨਿਆਂ ਤੂੰ ਕਰ ਖੁਦਾ। ਅਤੇ ਜਦ ਕਦੇ ਉਹ ਮੇਰੇ ਵੇਖਣ ਨੂੰ ਆਉਂਦਾ ਹੈ, ਉਹ ਐਵੇਂ ਗੱਪਾਂ ਮਾਰਦਾ ਹੈ, ਉਸ ਦਾ ਮਨ ਉਹਦੀ ਬਦੀ ਨਾਲ ਬਦੀ ਜੋੜਦਾ ਹੈ ਅਤੇ ਫੇਰ ਉਹ ਬਾਹਰ ਜਾ ਕੇ ਦੱਸਦਾ ਫਿਰਦਾ ਹੈ। ਸੱਚਮੁੱਚ ਮੇਰੇ ਸਾਮਰਥੀ ਯਹੋਵਾਹ ਪਿਤਾ, ਜਿੰਨੇ ਤੇਰੇ ਲੋਕਾਂ ਦੇ ਵਿਰੋਧ ਵਿੱਚ ਗੱਲਾਂ ਕਰਦੇ ਨੇ, ਜਿੰਨੇ ਤੇਰੇ ਲੋਕਾਂ ਦੇ ਵਿਰੋਧ ਵਿੱਚ ਘਟੀ ਨੂੰ ਵੇਖਦੇ ਨੇ ਪ੍ਰਭੂ, ਉਹਨਾਂ ਦਾ ਨਿਆਂ ਤੂੰ ਆਪ ਕਰਦਾ ਆ ਖੁਦਾਵੰਦ ਖੁਦਾ। ਮੇਰੇ ਸਭ ਵੈਰ ਰੱਖਣ ਵਾਲੇ ਮੇਰੇ ਮਿਲ ਕੇ ਮੇਰੇ ਵਿਰੁੱਧ ਚੁਗਲੀ ਕਰਦੇ ਹਨ, ਮੇਰੇ ਵਿਰੁੱਧ ਉਹ ਉਪਾਅ ਲੱਭਦੇ ਹਨ। ਹੇ ਪਿਤਾ, ਤੇਰੇ ਲੋਕਾਂ ਦੇ ਵਿਰੋਧ ਵਿੱਚ ਜਿੰਨੇ ਚੁਗਲੀਆਂ ਕਰਦੇ ਨੇ ਪ੍ਰਭੂ, ਜਿੰਨੇ ਤੇਰੇ ਲੋਕਾਂ ਦੇ ਵਿਰੋਧ ਵਿੱਚ ਗੱਲਾਂ ਬਣਾਉਂਦੇ ਨੇ ਮੇਰੇ ਪਰਮੇਸ਼ਵਰ, ਤੂੰ ਹੀ ਪ੍ਰਭੂ ਜੀ ਉਹਨਾਂ ਦੇ ਵਿਰੋਧ ਵਿੱਚ ਬਦਲਾ ਲੈਣ ਵਾਲਾ ਪਰਮੇਸ਼ਵਰ ਹੈ ਖੁਦਾ। ਸੱਚਮੁੱਚ ਪਿਤਾ, ਤੇਰੀ ਨਜ਼ਰ ਤੋਂ, ਤੇਰੇ ਹੱਥ ਤੋਂ ਕੋਈ ਵੀ ਬਚ ਨਹੀਂ ਸਕਦਾ ਮੇਰੇ ਪਰਮੇਸ਼ਵਰ ਜੀ। ਹੇ ਮੇਰੇ ਖੁਦਾ, ਸਗੋਂ ਮੇਰਾ ਸਾਥੀ ਜਿਸ ਦੇ ਉੱਤੇ ਮੇਰਾ ਭਰੋਸਾ ਸੀ ਅਤੇ ਜਿਸ ਨੇ ਮੇਰੇ ਨਾਲ ਰੋਟੀ ਖਾਧੀ, ਉਸ ਨੇ ਮੇਰੇ ਵਿਰੁੱਧ ਆਪਣੀ ਲੱਤ ਚੁੱਕੀ ਹੈ। ਪਰ ਤੂੰ ਹੇ ਯਹੋਵਾਹ, ਮੇਰੇ ਉੱਤੇ ਦਇਆ ਕਰਕੇ ਮੈਨੂੰ ਖੜਾ ਕਰ ਕਿ ਮੈਂ ਉਹਨਾਂ ਕੋਲੋਂ ਬਦਲਾ ਲਵਾਂ। ਇਸ ਤੋਂ ਮੈਂ ਜਾਣਦਾ ਹਾਂ ਕਿ ਤੂੰ ਮੈਥੋਂ ਪ੍ਰਸੰਨ ਹੈ, ਜੋ ਮੇਰਾ ਵੈਰੀ ਮੇਰੇ ਉੱਤੇ ਜੈ ਜੈਕਾਰ ਨਹੀਂ ਗਜਾਉਂਦਾ, ਪਰ ਮੈਨੂੰ ਮੇਰੀ ਸਿਧਾਈ ਵਿੱਚ ਤੂੰ ਸੰਭਾਲਦਾ ਹੈ ਅਤੇ ਸਦਾ ਆਪਣੇ ਸਨਮੁਖ ਰੱਖਦਾ ਹੈ। ਆਦਿ ਤੋਂ ਅੰਤ ਤੱਕ ਇਜ਼ਰਾਈਲ ਦੇ ਪਰਮੇਸ਼ਵਰ ਯਹੋਵਾਹ ਮੁਬਾਰਕ ਹੋਵੇ। ਆਮੀਨ, ਫਿਰ ਆਮੀਨ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੇਰਾ ਨਾਮ ਧੰਨ ਹੈ, ਤੂੰ ਮਹਾਨ ਹੈ ਮੇਰੇ ਪਰਮੇਸ਼ਵਰ। ਹੇ ਮੇਰੇ ਖੁਦਾ, ਤੂੰ ਸਰਵ ਸ਼ਕਤੀਮਾਨ ਪਰਮੇਸ਼ਵਰ ਹੈ ਪਿਤਾ। ਤੂੰ ਪ੍ਰਭੂ ਜੀ ਸਾਡਾ ਨਿਆਂ ਕਰਨ ਵਾਲਾ, ਸਾਡਾ ਯੁੱਧ ਲੜਨ ਵਾਲਾ, ਸਾਡੇ ਵਿਰੋਧੀਆਂ ਨੂੰ ਸ਼ਰਮਿੰਦੇ ਕਰਨ ਵਾਲਾ, ਉਹਨਾਂ ਦੇ ਮੂੰਹਾਂ ਨੂੰ ਕਾਲਾ ਕਰਨ ਵਾਲਾ ਪਰਮੇਸ਼ਵਰ ਹੈ ਪਿਤਾ। ਜਿੰਨੇ ਤੇਰੇ ਤੇ ਆਸ ਰੱਖਦੇ ਨੇ ਮੇਰੇ ਪਿਤਾ, ਤੂੰ ਉਹਨਾਂ ਦੇ ਨਾਲ ਆ ਪ੍ਰਭੂ, ਤੂੰ ਉਹਨਾਂ ਦੇ ਲਈ ਉਹਨਾਂ ਦੀ ਢਾਲ ਬਣ ਕੇ ਖੜਾ ਹੁੰਦਾ ਆ ਪ੍ਰਭੂ।
ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਤੂੰ ਮਹਾਨ ਹੈ, ਤੂੰ ਜ਼ਿੰਦਾ ਹੈ, ਤੂੰ ਜਲਾਲੀ ਹੈ ਪ੍ਰਭੂ ਜੀ। ਏ ਮੇਰੇ ਖੁਦਾਵੰਦ ਖੁਦਾ, ਇੱਕ ਵਾਰ ਫਿਰ ਤੋਂ ਸਾਡੇ ਵਿਰੋਧ ਵਿੱਚ ਜਿੰਨੀਆਂ ਗੰਦੀਆਂ ਵੈਰੀ ਦੀਆਂ ਸ਼ਕਤੀਆਂ ਕੰਮ ਕਰਦੀਆਂ ਨੇ, ਜਿੰਨੇ ਘਰਾਂ 'ਚ, ਪਰਿਵਾਰਾਂ 'ਚ ਨਸ਼ੇ ਦਾ ਆਤਮਾ, ਵੈਰ ਵਿਰੋਧ ਦਾ ਆਤਮਾ, ਲੜਾਈ ਝਗੜੇ ਦਾ ਆਤਮਾ ਕੰਮ ਕਰਦਾ ਆ, ਜਿੰਨਿਆਂ ਦੇ ਵਿਰੋਧ ਦੇ ਵਿੱਚ ਪ੍ਰਭੂ ਜੀ, ਇਹਨਾਂ ਦੇ ਕੰਮਾਂ ਦੇ ਵਿਰੋਧ ਵਿੱਚ ਪ੍ਰਭੂ, ਇਹਨਾਂ ਦੇ ਬਿਜ਼ਨਸ ਦੇ ਵਿਰੋਧ ਵਿੱਚ, ਇਹਨਾਂ ਦੇ ਬੱਚਿਆਂ ਦੇ ਵਿਰੋਧ ਦੇ ਵਿੱਚ ਪ੍ਰਭੂ, ਇਹਨਾਂ ਦੇ ਪ੍ਰਭੂ ਜੀ ਜੋ ਵੀ ਦੁਸ਼ਟ ਦੀਆਂ ਸ਼ਕਤੀਆਂ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਪਰਿਵਾਰਾਂ 'ਚ, ਇਹਨਾਂ ਦੇ ਸਰੀਰਾਂ ਦੇ ਵਿੱਚ ਕੰਮ ਕਰਦੀਆਂ, ਇਸੇ ਸਮੇਂ ਪ੍ਰਭੂ ਯਿਸੂ ਦੇ ਨਾਂ 'ਚ ਇੱਕ ਇੱਕ ਪਰਿਵਾਰ ਨੂੰ ਛੱਡ ਕੇ ਚਲੀਆਂ ਜਾਣ। ਪ੍ਰਭੂ ਯਿਸੂ ਮਸੀਹ, ਤੇਰਾ ਵੱਡਾ ਸਾਮਰਥੀ ਹੱਥ ਸਾਡੇ ਜੀਵਨਾਂ ਦੇ ਉੱਤੇ ਹੋਵੇ ਮੇਰੇ ਸਾਮਰਥੀ ਯਹੋਵਾਹ ਪਿਤਾ। ਏ ਮੇਰੇ ਖੁਦਾ, ਜਿੰਨੇ ਤੇਰੇ ਬੱਚਿਆਂ ਦੇ ਕੇਸ ਲੱਗੇ ਨੇ, ਫਾਈਲਸ ਲੱਗੀਆਂ ਨੇ ਪ੍ਰਭੂ ਜੀ, ਤੂੰ ਉਹਨਾਂ ਨੂੰ ਜਿੱਤ ਪ੍ਰਦਾਨ ਕਰ ਮੇਰੇ ਖੁਦਾ। ਤੂੰ ਨਿਆਈ ਪਰਮੇਸ਼ਰ ਹੈ ਖੁਦਾਵੰਦ ਖੁਦਾ। ਜਿੰਨਿਆਂ ਨੂੰ ਪ੍ਰਭੂ ਜੀ ਜੌਬਸ ਦੀ ਲੋੜ ਹੈ, ਜਿੰਨਿਆਂ ਨੂੰ ਪ੍ਰਮੋਸ਼ਨਸ ਦੀ ਲੋੜ ਹੈ ਪ੍ਰਭੂ, ਉਹਨਾਂ ਨੂੰ ਪ੍ਰਮੋਸ਼ਨ ਦੇ ਖੁਦਾ। ਜਿੰਨੇ ਲੋਕ ਇਸ ਸਮੇਂ ਬਿਮਾਰ ਨੇ ਪ੍ਰਭੂ, ਸਿਰ ਦਰਦ, ਪੇਟ ਦਰਦ, ਹਰ ਤਰ੍ਹਾਂ ਦੀ ਬਿਮਾਰੀ, ਹਰ ਤਰ੍ਹਾਂ ਦੀ ਸਕਿਨ ਇਨਫੈਕਸ਼ਨ, ਹਰ ਤਰ੍ਹਾਂ ਦੀ ਬਲੱਡ ਇਨਫੈਕਸ਼ਨ, ਇੱਕ ਇੱਕ ਜੀਵਨ ਨੂੰ ਛੱਡ ਕੇ ਚਲੀ ਜਾਵੇ। ਪ੍ਰਭੂ, ਤੂੰ ਸਾਡੇ ਬੱਚਿਆਂ ਦੀ ਆਉਣ ਜਾਣ 'ਚ ਰਾਖੀ ਕਰ ਮੇਰੇ ਖੁਦਾ। ਅਸੀਂ ਆਪਣੇ ਬੱਚਿਆਂ ਨੂੰ ਤੁਹਾਡੇ ਹੱਥਾਂ ਵਿੱਚ ਦਿੰਨੇ ਆ ਪ੍ਰਭੂ। ਤੂੰ ਸਾਨੂੰ ਸਭ ਨੂੰ ਨਵੀਂ ਬੁੱਧ ਦੇ, ਸਮਝ ਦੇ ਮੇਰੇ ਪਰਮੇਸ਼ਰ। ਤੇਰੇ ਵਚਨ ਦੇ ਵਿੱਚ ਲਿਖਿਆ, ਜੇਕਰ ਕਿਸੇ ਨੂੰ ਬੁੱਧ ਦੀ ਘਟੀ ਹੋਵੇ ਤੇ ਉਹ ਪਰਮੇਸ਼ਰ ਤੋਂ ਮੰਗੇ, ਜੋ ਬਿਨਾਂ ਉਲਾਣਾ ਦਿੱਤੇ ਸਭ ਨੂੰ ਉਦਾਰਤਾ ਦੇ ਨਾਲ ਦਿੰਦਾ ਆ। ਸੱਚਮੁੱਚ ਪਿਤਾ, ਤੂੰ ਬੁੱਧੀ ਦੇਣ ਵਾਲਾ ਪਰਮੇਸ਼ਰ, ਤੂੰ ਸਮਝ ਦੇਣ ਵਾਲਾ ਪਰਮੇਸ਼ਰ ਹੈ ਖੁਦਾ। ਯਹੋਵਾਹ ਪਿਤਾ, ਤੇਰੇ ਭੈ ਦਾ ਆਤਮਾ ਸਾਡੇ ਤੇ ਸਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਅਸੀਂ ਸਦਾ ਤੇਰੀ ਹਜ਼ੂਰੀ ਦੇ ਵਿੱਚ ਬੈਠੇ ਰਹੀਏ। ਹੇ ਪਿਤਾ, ਇੱਕ ਇੱਕ ਜਨ ਨੂੰ ਆਤਮਾ 'ਚ ਵਧਾ, ਪ੍ਰਾਰਥਨਾ ਦੇ ਵਿੱਚ ਵਧਾ ਪ੍ਰਭੂ ਯਿਸੂ ਰਾਜਾ। ਏ ਮੇਰੇ ਖੁਦਾਵੰਦ ਖੁਦਾ, ਇੱਕ ਵਾਰ ਫਿਰ ਤੋਂ ਸਭ ਨੂੰ ਤੇਰੇ ਸਾਮਰਥੀ ਹੱਥਾਂ ਵਿੱਚ ਦਿੰਨੀ ਆ ਪ੍ਰਭੂ। ਸਾਡੇ ਜੀਵਨ ਦੇ ਵਿੱਚ ਪ੍ਰਭੂ ਜੀ ਤੇਰੇ ਨਾਮ 'ਚ ਗੁੱਡ ਨਿਊਜ਼ ਓਪਨ ਹੋਣ ਜਾ ਰਹੀਆਂ, ਮੈਂ ਵਿਸ਼ਵਾਸ ਕਰਦੀ ਹਾਂ। ਹਰੇਕ ਬੈਡ ਨਿਊਜ਼ ਨੂੰ ਅਸੀਂ ਆਪਣੇ ਜੀਵਨਾਂ ਦੇ ਵਿੱਚੋਂ ਰੱਦ ਕਰਦੇ ਹਾਂ, ਕੈਂਸਲ ਕਰਦੇ ਹਾਂ। ਅਸੀਂ ਆਪਣੇ ਜੀਵਨਾਂ ਨੂੰ ਤੇਰੇ ਸਾਮਰਥੀ ਹੱਥਾਂ ਵਿੱਚ ਦਿੰਨੇ ਹਾਂ। ਆਉਣ ਵਾਲੇ ਸਮੇਂ ਨੂੰ, ਫਿਊਚਰ ਨੂੰ ਵੀ ਪ੍ਰਭੂ ਤੇਰੇ ਹੱਥਾਂ ਵਿੱਚ ਸਿਕਿਉਰ ਕਰ ਦਿੰਨੇ ਹਾਂ ਪ੍ਰਭੂ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਅਸੀਂ ਘਟਦੇ ਪਿਤਾ, ਤੂੰ ਸਾਡੇ ਜੀਵਨ 'ਚ ਵਧਦਾ ਜਾ। ਸਾਰੀ ਦੁਆ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।